ਪੰਜਾਬ ਕੇਸਰੀ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਰਮੇਸ਼ ਗਾਬਾ ਦਾ ਨਮਸਕਾਰ। ਅੱਜ ਅਸੀਂ ਬੈਠੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸੰਧਵਾਂ ਵਿਖੇ, ਜਿੱਥੋਂ ਦੇ ਚਾਰ ਵਿਧਾਇਕ ਔਰ ਮੰਤਰੀ ਵੀ ਰਹਿ ਚੁੱਕੇ ਔਰ ਸਾਡੇ ਸੰਧਵਾਂ ਪਿੰਡ ਦੇ ਗਿਆਨੀਂ ਜ਼ੈਲ ਸਿੰਘ ਰਾਸ਼ਟਰਪਤੀ ਵੀ ਰਹਿ ਚੁੱਕੇ ਹੈ। ਅੱਜ ਉਹਨਾਂ ਦੇ ਪਿੰਡ ਬੈਠੇ ਹਾਂ ਔਰ ਸਾਡੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਘਰ ਗ੍ਰਹਿ ਵਿਖੇ ਅੱਜ ਬੈਠੇ ਹੈ। ਗੱਲਬਾਤ ਕਰਦੇ ਉਹਨਾਂ ਨਾਲ ਕਿ ਉਹਨਾਂ ਨੇ ਕਿਵੇਂ ਸਿਆਸਤ ਦੇ ਵਿੱਚ ਪੈਰ ਰੱਖਿਆ ਔਰ ਜੋ ਗਿਆਨੀਂ ਜ਼ੈਲ ਸਿੰਘ ਨਾਲ ਉਹਨਾਂ ਦੀ ਕੀ ਰਿਸ਼ਤੇਦਾਰੀ ਸੀ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਿਆਸਤ, ਭਾਵੇਂ ਮੈਂ ਇੱਕ ਸਿਆਸੀ ਪਰਿਵਾਰ ਚੋਂ ਆ, ਲੇਕਿਨ ਸਿਆਸਤ ਨਾਲ ਮੇਰਾ ਕੋਈ ਸਿੱਧਾ ਰਿਸ਼ਤਾ ਹੈ ਨਹੀਂ ਸੀ। ਤੇ ਸਿਆਸਤ ਮੇਰਾ ਮਨ ਵੀ ਉਖੜ ਚੁੱਕਿਆ ਸੀ ਸਿਆਸਤ ਕਿਉਂ ਮੈਨੂੰ ਲੱਗਦਾ ਸੀ ਵੀ ਇਹ ਬਹੁਤ ਮਹਿੰਗੀ ਖੇਡ ਆ, ਇਹਦੇ 'ਚ ਬੰਦੇ ਨੂੰ ਕਈ ਤਰ੍ਹਾਂ ਦੇ ਕੰਪਰੋਮਾਈਜ਼ ਕਰਨੇ ਪੈਂਦੇ ਆ। ਸੋ ਮੈਂ ਤਾਂ ਸਰਪੰਚੀ ਤੋਂ ਬਾਅਦ ਇਹ ਛੱਡ ਚੁੱਕਿਆ ਸੀ।
ਰਾਸ਼ਟਰਪਤੀ ਗਿਆਨੀਂ ਜ਼ੈਲ ਸਿੰਘ ਜੀ ਨਾਲ ਤੁਹਾਡੇ ਕੀ ਰਿਸ਼ਤਾ ਸੀ?
ਗਿਆਨੀ ਜ਼ੈਲ ਸਿੰਘ ਜੀ ਮੇਰੇ ਦਾਦਾ ਜੀ ਦੇ ਛੋਟੇ ਭਾਈ ਸੀਗੇ। ਸਾਡਾ ਜੁਆਇੰਟ ਪਰਿਵਾਰ ਸੀ, ਹੁਣ ਤਾਈਂ ਅਸੀਂ ਲਗਭਗ ਇਕੱਠੇ ਹੀ ਰਹੇ ਹਾਂ ਜੀ। ਬਹੁਤ ਪਿਆਰ, ਬਹੁਤ ਪਿਆਰ ਦਿੱਤਾ ਉਹਨਾਂ ਨੇ, ਬਹੁਤ ਪਿਆਰ।
ਪਿੰਡ ਸੰਧਵਾਂ ਦੇ ਵਿੱਚੋਂ ਚਾਰ ਐਮਐਲਏ ਬਣੇ ਆ, ਰਾਸ਼ਟਰਪਤੀ ਸਾਹਿਬ ਵੀ ਬਣੇ ਆ, ਮੰਤਰੀ ਵੀ ਬਣੇ ਆ ਔਰ ਤੁਸੀਂ ਵਿਧਾਨ ਸਭਾ ਦੇ ਸਪੀਕਰ ਵੀ ਬਣੇ ਆ।
ਮੁੱਖ ਮੰਤਰੀ ਵੀ ਬਣੇ ਆ।
ਮੁੱਖ ਮੰਤਰੀ ਵੀ ਬਣੇ ਆ, ਗਿਆਨੀਂ ਜ਼ੈਲ ਸਿੰਘ ਜੀ ਮੁੱਖ ਮੰਤਰੀ ਵੀ ਰਹੇ ਆ।
ਸੰਧਵਾਂ ਤਾਂ ਮਿੱਟੀ ਨੂੰ ਬਖਸ਼ਿਆ ਹੈ। ਤੁਸੀਂ ਦੇਖੋ ਵੀ ਇਹ ਹਿਸਟਰੀ 'ਚ ਮੈਨੂੰ ਨਹੀਂ ਲੱਗਦਾ ਕਿਤੇ ਹੋਇਆ ਹੋਣਾ, ਮੁੱਖ ਮੰਤਰੀ ਵੀ ਉਸ ਪਿੰਡ ਦਾ ਹੋਵੇ ਤੇ ਲੀਡਰ ਆਫ ਆਪੋਜੀਸ਼ਨ ਵੀ ਉਸ ਪਿੰਡ ਦਾ ਹੋਵੇ ਤੇ ਲੀਡਰ ਆਫ ਆਪੋਜੀਸ਼ਨ ਮੁੱਖ ਮੰਤਰੀ ਦੇ ਪੈਰੀਂ ਹੱਥ ਲਾਉਂਦਾ ਹੋਵੇ। ਇਹ ਸਿਰਫ ਸੰਧਵਾਂ ਦੀ ਮਿੱਟੀ ਦੇ ਹਿੱਸੇ ਹੈ। ਸੋ ਇਹ ਬਹੁਤ ਬਖਸ਼ੀ ਹੋਈ, ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਇਸ ਮਿੱਟੀ ਤੇ ਹੈ, ਜਿਸ ਮਿੱਟੀ ਤੇ ਆਪਾਂ ਬੈਠੇ ਹਾਂ ਸੰਧਵਾਂ ਪਿੰਡ ਤੇ।
ਤੇ ਤੁਸੀਂ ਸਰਪੰਚੀ ਵੀ ਕੀਤੀ ਹੈ, ਸਰਪੰਚੀ ਤੋਂ ਬਾਅਦ ਤੁਸੀਂ ਸਿਆਸਤ ਵਿੱਚ ਕਾਫੀ ਅਗਾਂਹ ਵਧੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰਪੰਚੀ ਇੱਕ ਤਰ੍ਹਾਂ ਦੀ ਬੇਸਿਕ ਟ੍ਰੇਨਿੰਗ ਹੁੰਦੀ ਹੈ ਜੀ ਰਾਜਨੀਤੀ ਦੀ, ਪਰ ਮੈਂ ਤਾਂ ਛੱਡਤੀ ਸੀ ਰਾਜਨੀਤੀ ਉਸ ਤੋਂ ਬਾਅਦ, ਸਰਪੰਚੀ ਤੋਂ ਬਾਅਦ। ਤੇ ਇਹ ਤਾਂ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਤੇ ਅਕਾਲ ਪੁਰਖ ਦੀ ਕਿਰਪਾ ਹੋਈ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਤੇ ਅਸੀਂ ਫਿਰ ਸਾਰੇ ਉਹਨਾਂ ਦੇ ਨਾਲ ਲੱਗੇ। ਔਰ ਮਤਲਬ ਇੱਕ ਤਰ੍ਹਾਂ ਦੇ ਇਹ ਤਾਂ ਸੇਵਾ ਜਿਹੜੀ ਹੈ, ਰਾਜਨੀਤੀ ਘੱਟ ਹੈ ਆਮ ਆਦਮੀ ਪਾਰਟੀ, ਸੇਵਾ ਜ਼ਿਆਦਾ। ਸੋ ਉਹ ਸੇਵਾ ਦੀ ਸਾਡੇ ਤੇ ਬਖਸ਼ਿਸ਼ ਹੋਈ ਤੇ ਆਪਾਂ।
ਤੁਸੀਂ ਦੋ ਵਾਰ ਐਮਐਲਏ ਬਣੇ ਆ ਔਰ ਲੋਕਾਂ ਨੇ ਬਹੁਤ ਚਾਹਿਆ ਤੁਹਾਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਨਹੀਂ ਬਣਿਆ ਐਮਐਲਏ, ਮੈਨੂੰ ਤਾਂ ਲੋਕਾਂ ਨੇ ਬਣਾਇਆ।
ਮੇਰਾ ਤੇ ਜਿਹੜੀ ਵੀ ਕਿਰਪਾ ਹੋਈ ਹੈ ਕੋਟਕਪੂਰੇ ਦੇ ਲੋਕਾਂ ਦੀ ਹੋਈ ਹੈ, ਦਸਾਂ ਨੌਂ ਦੀ ਕਿਰਤ ਕਰਨ ਵਾਲਿਆਂ ਦੀ ਹੋਈ ਹੈ। 2 ਨੰਬਰ ਵਾਲੇ ਨੇ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ ਤੇ ਨਾ ਮੈਂ ਮੰਗੀ। ਤੇ ਦਸਾਂ ਨੌਂ ਦੀ ਕਿਰਤ ਕਰਨ ਵਾਲਿਆਂ ਨੇ ਮੈਨੂੰ ਇੱਥੇ ਤੱਕ ਭੇਜਿਆ। ਲੇਕਿਨ ਮੈਂ ਤੇ ਬਸ ਇਹੀ ਕਹਿੰਦਾ ਵੀ ਦਿਨ ਰਾਤ ਸੇਵਾ ਕਰੀਏ, ਜਿਨ੍ਹਾਂ ਨੇ ਐਡਾ ਵੱਡਾ ਮਾਣ ਦਿੱਤਾ। ਉਹ ਤਾਂ ਸਰਪੰਚ ਬਣਨਾ ਬਹੁਤ ਔਖਾ ਹੁੰਦਾ ਜੀ।
ਜਿਸ ਤਰ੍ਹਾਂ ਗਿਆਨੀ ਜ਼ੈਲ ਸਿੰਘ ਜੀ ਨੇ ਰਾਸ਼ਟਰਪਤੀ, ਪਹਿਲਾਂ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਰਾਸ਼ਟਰਪਤੀ ਬਣੇ, ਕਾਫੀ ਤਰੱਕੀ ਕੀਤੀ ਸੀ। ਕੀ ਤੁਸੀਂ ਵੀ ਅਗਾਂਹ ਇਸ ਤਰ੍ਹਾਂ ਤਰੱਕੀ ਕਰੋਗੇ?
ਇਹ ਤਾਂ ਸਾਹਿਬ ਹੱਥ ਵਡਿਆਈ ਹੈ, ਜਿਸ ਭਾਵੇ ਤਿਸ ਦੇ, ਜਾਂ ਤੁਸੀਂ ਅਰਦਾਸਾਂ ਕਰੋ ਜੀ। ਸੋ ਬਾਕੀ ਮੈਂ ਤਾਂ ਇਹ ਕਹਿੰਦਾ ਸੱਚਾ ਪਾਤਸ਼ਾਹ ਜਿਹੜੀ ਡਿਊਟੀ ਲਾਈ ਹੈ ਉਹ ਚੰਗੀ ਤਰੀਕੇ ਨਾਲ ਆਪਾਂ ਕਰ ਲਈਏ। ਗਰੀਬ ਲੋਕਾਂ ਦੇ, ਮਿਹਨਤਕਸ਼ ਲੋਕਾਂ ਦੇ, ਦੁਕਾਨਦਾਰਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਤੁਹਾਡੇ ਵਰਗੇ ਸਾਥੀਆਂ ਦੇ, ਪੱਤਰਕਾਰਾਂ ਦੇ, ਮੈਂ ਮਤਲਬ ਦੁੱਖ ਹਰਨ ਵਾਲਾ ਬਣਾ, ਮੈਂ ਉਹਨਾਂ ਨੂੰ ਦੁਖੀ ਕਰਨ ਵਾਲਾ ਨਾ ਬਣਾ, ਦੁੱਖ ਹਰਨ ਵਾਲਾ ਬਣਾ। ਸੋ ਇਹੀ ਅਰਦਾਸ ਹੈ। ਬਾਕੀ ਦਾ ਜੋ ਪਰਮਾਤਮਾ ਨੇ ਬਖਸ਼ਣਾ, ਜੋ ਜ਼ਿੰਮੇਵਾਰੀ ਦੇਣੀ ਹੈ ਉਹਨੇ ਦੇਣੀ ਹੈ। ਮੈਂ ਕਿਹੜਾ ਸੋਚਿਆ ਸੀ ਵੀ ਮੈਂ ਸਪੀਕਰ ਬਣੂੰਗਾ। ਅਸੀਂ ਤਾਂ ਮੈਡੀਕਲ ਕਾਲਜ 'ਚ ਗਰੀਬ ਮਰੀਜ਼ਾਂ ਦਾ ਮਦਦ ਕਰਨ ਵਾਸਤੇ ਉੱਥੇ ਨਾਅਰੇ ਲਾਉਂਦੇ ਹੁੰਦੇ ਸੀਗੇ। ਉੱਥੋਂ ਉਠਾ ਕੇ ਉਹਨਾਂ ਮਰੀਜ਼ਾਂ ਦੀਆਂ, ਕੈਂਸਰ ਮਰੀਜ਼ਾਂ ਦੀਆਂ ਅਸੀਸਾਂ ਨੇ ਅੱਜ ਦੇਖੋ ਕਿੱਡੀ ਵੱਡੀ ਸੇਵਾ ਬਖਸ਼ੀ ਹੈ।
ਹੋਰ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜੀ ਆਹ ਪਾਰਟੀ ਆਈ ਨਾ, ਆਮ ਆਦਮੀ ਪਾਰਟੀ, ਸ਼੍ਰੀਮਾਨ ਅਰਵਿੰਦ ਕੇਜਰੀਵਾਲ, ਇਹ ਆਮ ਲੋਕਾਂ ਵਾਸਤੇ ਆਏ ਹੈ ਰਾਜਨੀਤੀ 'ਚ। ਪਹਿਲਾਂ ਕੀ ਹੁੰਦਾ ਸੀ, ਜਾਂ ਜਿਹੜੇ ਹੋਰ ਨੇਤਾਗਣ ਹੈ, ਇਹ ਸਰਕਾਰੀ ਖਜ਼ਾਨਾ ਲੁਟਾਉਂਦੇ ਸੀ ਵੱਡੇ ਵੱਡੇ ਲੋਕਾਂ ਦੇ। ਇਹ ਪਹਿਲਾ ਰੋਬਿਨ ਹੁੱਡ ਹੈ, ਪਹਿਲਾ ਪੋਲੀਟੀਸ਼ੀਅਨ ਹੈ ਜਿਹਦੇ ਤੇ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ, ਉਹ ਗਰੀਬਾਂ ਵਾਸਤੇ ਕੰਮ ਕਰਦਾ। ਯਾਰ ਤੁਸੀਂ ਦੇਖੋ, 600 ਯੂਨਿਟ ਬਿਜਲੀ ਮਾਫ ਕਰਤੀ, ਸਾਰਿਆਂ ਦੀ ਕਰਤੀ ਹੈ। ਕੋਈ ਸਰਟੀਫਿਕੇਟ ਨਹੀਂ ਚਾਹੀਦਾ, ਕੋਈ ਤੁਹਾਡਾ ਫਾਰਮ ਨਹੀਂ ਚਾਹੀਦਾ, ਕੋਈ ਮਤਲਬ ਕੁਛ ਨਹੀਂ ਚਾਹੀਦਾ, ਸਾਰੇ ਮਾਫ ਕਰਤੀ। ਫਿਰ ਸਭ ਤੋਂ ਗਰੀਬ ਦਾ ਵੱਡਾ ਦੁੱਖ ਕੀ ਹੁੰਦਾ? ਜਦੋਂ ਬਿਮਾਰੀ ਆ ਜੇ ਘਰੇ, ਸਾਰੇ ਟੈਸਟ ਫ੍ਰੀ ਕਰਤੇ ਆ, ਸਾਰੀਆਂ ਦਵਾਈਆਂ ਫ੍ਰੀ ਕਰਤੀਆਂ। ਕਮਾਲ ਦੀ ਗੱਲ ਨਹੀਂ? ਅੱਛਾ, ਫਿਰ ਗਰੀਬੀ ਚੋਂ ਨਿਕਲਣ ਦਾ ਇੱਕੋ ਇੱਕ ਤਰੀਕਾ, ਬੱਚਿਆਂ ਨੂੰ ਪੜ੍ਹਾਉਣਾ। ਸਾਡੇ ਤਾਂ ਬੱਚੇ ਪੜ੍ਹਨੋਂ ਹਟ ਗਏ ਸੀ, ਕਹਿੰਦੇ ਸੀ ਜੇ ਨੌਕਰੀ ਤਾਂ ਮਿਲਣੀ ਨਹੀਂ ਯਾਰ, ਕੰਮ ਵੱਡਿਆਂ ਲੋਕਾਂ ਕੋਲੇ ਸਾਰੇ, ਪੜ੍ਹਨੋਂ ਹੀ ਹਟ ਗਏ ਸੀ। ਲੇਕਿਨ 62,000 ਨੌਕਰੀਆਂ ਦਿੱਤੀਆਂ ਪੰਜਾਬ 'ਚ ਹੁਣ ਤਾਈਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, 62,000 ਨੌਕਰੀਆਂ। ਇੱਕ ਵੀ ਸਾਡਾ ਬੱਚਾ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਮੈਨੂੰ ਕਿਸੇ ਦੀ ਮਿੰਨਤ ਕਰਨੀ ਪਈ, ਮੈਨੂੰ ਕਿਸੇ ਦੀ ਸਿਫਾਰਿਸ਼ ਪਾਉਣੀ ਪਈ।
ਮੈਨੂੰ ਕਿਸੇ ਨੂੰ ਵੱਢੀ ਦੇਣੀ ਪਈ, ਰਿਸ਼ਵਤ ਦੇਣੀ ਪਈ। ਔਰ ਇਹਨੂੰ ਵੇਖ ਕੇ ਸਾਡੇ ਹੁਣ ਬੱਚੇ ਸਾਰੇ, ਭਾਵੇਂ ਗਰੀਬਾਂ ਦੇ ਆ ਜਾਂ ਸਹਿੰਦੇ ਲੋਕਾਂ ਦੇ ਆ, ਉਹਨਾਂ ਦੇ ਮਨ 'ਚ ਇੱਕ ਗੱਲ ਤਾਂ ਆਈ ਨਾ ਵੀ ਪੜ੍ਹੀਏ ਯਾਰ, ਹੋ ਸਕਦਾ ਸਾਨੂੰ ਵੀ ਸਾਡੇ 'ਤੇ ਮਿਹਰ ਹੋ ਜਾਵੇ। ਸੋ ਜਿਹੜੇ ਸਮਾਜ ਦੇ ਵਿੱਚ ਬੱਚੇ ਪੜ੍ਹ ਜਾਣਗੇ ਨਾ, ਸਮਝ ਲਓ ਸਮਾਜ ਤਰੱਕੀ ਕਰੂਗਾ, ਉੱਥੇ ਸੁੱਖ ਹੋਊ, ਸ਼ਾਂਤੀ ਹੋਊ, ਤਰੱਕੀ ਹੋਊ, ਸਭ ਕੁਝ ਹੋਊ। ਸੋ ਇਹ ਪੰਜਾਬ ਦਾ ਇਹ ਬਹੁਤ ਵੱਡਾ ਫਾਇਦਾ ਹੋਇਆ। ਸੋ ਮੈਂ ਲੋਕਾਂ ਨੂੰ ਕਹਿੰਦਾ ਵੀ ਆਮ ਆਦਮੀ ਪਾਰਟੀ ਦੇ ਸਿਰ 'ਤੇ ਆਪਦੀ ਉਸੇ ਤਰ੍ਹਾਂ ਕਿਰਪਾ ਬਣਾਈ ਰੱਖਿਓ। ਆਪਾਂ ਪੰਜਾਬ ਨੂੰ ਮੁੜ ਤੋਂ ਪੈਰਾਂ ਸਿਰ ਖੜ੍ਹੇ ਕਰਨਾ ਔਰ ਖੜ੍ਹੇ ਕਰਨ ਦੀ ਕਵਾਇਦ ਸ਼ੁਰੂ ਹੋ ਗਈ। ਤੁਸੀਂ ਦੇਖੋ, ਪਹਿਲੀਆਂ ਪਾਰਟੀਆਂ ਵਾਲੇ ਤੇ ਬਾਦਲ ਦਲ ਵਾਲੇ ਤਾਂ ਜ਼ਿਆਦਾ ਕਰਦੇ ਹੁੰਦੇ ਸੀ, ਇੱਕ ਬੂੰਦ ਵੀ ਪਾਣੀ ਨਹੀਂ ਦੇਵਾਂਗੇ, ਜਿੱਡੀ ਵੱਡੀ ਕੁਰਬਾਨੀ ਦੇਣੀ ਪੈ ਜੇ। ਤੇ ਇਹਨਾਂ ਨੇ ਇਕੱਲੀ ਬੂੰਦ ਹੀ ਰੱਖੀ, ਬਾਕੀ ਸਾਰਾ ਹਰਿਆਣੇ ਨੂੰ ਦੇ ਦਿੱਤਾ, ਰਾਜਸਥਾਨ ਨੂੰ ਦੇ ਦਿੱਤਾ। ਤਾਂ ਕਮਾਲ ਹੈ ਯਾਰ, ਇਹ ਤੁਹਾਡੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਨੇ 23% ਪਾਣੀ ਵਰਤਦੇ ਸੀ ਆਪਾਂ ਆਪਦਾ, ਹੁਣ 70% ਤੋਂ ਉੱਪਰ ਲੈ ਗਏ ਹਾਂ, 80 ਦੇ ਕਰੀਬ ਲੈ ਗਏ ਹਾਂ, ਜਿਹੜਾ ਅਸੀਂ ਇਹਦਾ ਸਰਫੇਸ ਵਾਟਰ ਯੂਜ਼ ਕਰਦੇ। ਸਰਫੇਸ ਵਾਟਰ ਯੂਜ਼ ਕਰਨ ਦਾ ਮਤਲਬ ਇਹ ਹੋਇਆ ਵੀ ਅਸੀਂ ਜਿਹੜਾ ਪੰਜਾਬ ਦੀ ਉਮਰ ਵਧਾ ਰਹੇ ਹਾਂ, ਨਹੀਂ ਕੱਢਦੇ। ਉਹਦੇ ਦੋਸ਼ੀ ਅਸੀਂ ਨਹੀਂ, ਕਿਸਾਨ ਨਹੀਂ ਗੇ, ਪੰਜਾਬੀ ਨਹੀਂ ਗੇ, ਉਹਦੇ ਦੋਸ਼ੀ ਸੈਂਟਰ ਸਰਕਾਰ ਹੈ, ਕਿਉਂਕਿ ਉਹ ਫਸਲ ਹੀ ਉਹ ਸਾਡੇ ਕੋਲ ਉਹ ਚੱਕਦੇ ਆ ਜਿਹਦੇ 'ਚ ਪਾਣੀ ਜ਼ਿਆਦਾ ਲੱਗਦਾ। ਸਾਨੂੰ ਮੂੰਗੀ 'ਤੇ ਦੇ ਦਿਓ MSP, ਸਾਨੂੰ ਸਬਜ਼ੀਆਂ 'ਤੇ MSP ਦੇ ਦਿਓ ਅਤੇ ਅਸੀਂ ਦੂਜੀਆਂ ਫਸਲਾਂ ਲਾਉਣ ਲੱਗ ਪਾਂਗੇ। ਸਾਡੇ ਇੱਥੇ ਕੋਲਡ ਸਟੋਰੇਜ ਦਾ ਇੰਤਜ਼ਾਮ ਕਰਾ ਦਿਓ, ਆਹ ਬਾਰਡਰ ਹੀ ਖੋਲ੍ਹ ਦਿਓ ਯਾਰ। ਤੁਸੀਂ ਵੈਸੇ ਖੋਲ੍ਹਣਾ ਹੁਣ ਖੋਲ੍ਹ ਦਿਓ, ਬਾਅਦ 'ਚ ਵੀ ਖੋਲ੍ਹਣਾ ਹੈ, ਅੰਬਾਨੀ ਅਡਾਨੀਆਂ ਨੇ ਕਿਹਾ ਹੁਣ ਖੋਲ੍ਹ ਦਿਓ ਬਾਰਡਰ, ਸਾਡੀ ਫਸਲ ਤਾਂ ਇੱਥੇ ਹੀ ਵਿਕ ਜਾਇਆ ਕਰੇਗੀ। ਸੋ ਉਹਦੇ ਵਾਸਤੇ ਮੈਂ ਜਿਹੜੀ ਇਹ ਕਹਿੰਦਾ ਪੰਜਾਬੀਆਂ ਨੂੰ ਵੀ ਤਕੜੇ ਹੋ ਕੇ ਆਪਾਂ ਜਿਹੜੇ ਪੰਜਾਬ ਨੂੰ ਪੈਰਾਂ ਸਿਰ ਖੜ੍ਹੇ ਕਰਨ ਵਾਲੇ ਜਿਹੜੇ ਮੁੱਦੇ ਆ ਉਹਨਾਂ ਪਾਸੇ ਲਿਆਈਏ। ਹੁਣ ਤੁਸੀਂ ਦੇਖੋ, ਤਾਰਾਂ ਵੀ ਉਹੀ ਆ ਬਿਜਲੀ ਦੀਆਂ, ਖੰਭੇ ਵੀ ਉਹੀ ਆ, ਅਫਸਰ ਵੀ ਉਹੀ ਆ, ਆਉਂਦੀ ਕਿ ਨਹੀਂ ਬਿਜਲੀ ਨਿਰਵਿਘਨ? ਖੇਤਾਂ ਵਾਲੀ ਬਿਜਲੀ ਪਹਿਲਾਂ ਰਾਤ ਨੂੰ ਝਾਕਣਾ ਪੈਂਦਾ, ਹੁਣ 24 ਘੰਟੇ ਆਉਂਦੀ। ਸੋ ਕੰਮ ਤਾਂ ਕੀਤੇ ਆ ਨਾ ਸਰਕਾਰ ਨੇ, ਕੰਮਾਂ ਦਾ ਕੋਈ ਮੁਕਾਬਲਾ ਨਹੀਂ, ਪਰ ਅਸੀਂ ਰਾਜਨੀਤੀ ਘੱਟ ਕਰਦੇ ਹਾਂ, ਰਾਜਨੀਤੀ ਨਹੀਂ ਕਰਦੇ, ਇਹ ਤਾਂ ਸੇਵਾ ਕਰਦੇ।
ਜਿਸ ਤਰ੍ਹਾਂ ਹੁਣ ਚੋਣਾਂ ਹੋਈਆਂ, ਵਿਰੋਧੀ ਪਾਰਟੀਆਂ ਨੇ ਇਲਜ਼ਾਮ ਲਾਏ ਹੈ ਕਿ ਕਾਗਜ਼ ਪਾੜ ਦੇਣਗੇ, ਕਾਗਜ਼ ਰੱਦ ਕਰਾ ਦੇਣਗੇ, ਅਤੇ ਜੋ ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੇਰੇ ਖਿਆਲ 6-7 ਕਾਗਜ਼ ਰੱਦ ਹੋਏ ਹੋਣੇ, ਬਾਕੀ ਸਾਰੇ ਕੰਪਲੀਟ ਹੋਏ, ਉਹਦੇ ਬਾਰੇ?
ਬਾਕੀ ਜਿਹੜੀ ਗੱਲ ਉਹ ਕਾਗਜ਼ ਰੱਦ ਜਿਹੜੇ ਹੋਏ ਆ ਉਹ ਸਿਰਫ ਇਸ ਕਰਕੇ ਵੀ ਉਹਨਾਂ ਨੇ ਜਾਣ ਬੁੱਝ ਕੇ ਗਲਤ ਭਰੇ ਸੀ, ਹੋਰ ਕੋਈ ਕਾਗਜ਼ ਨਹੀਂ ਰੱਦ ਕਰਾਇਆ ਆਪਾਂ। ਵਧੀਆ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਈ ਹੈ ਔਰ ਐਂ ਹੀ ਹੋਣਗੀਆਂ। ਲੋਕਾਂ ਨੂੰ ਉਹਦਾ ਵੋਟ ਦਾ ਹੱਕ ਇਸਤੇਮਾਲ ਕਰਨ ਦਾ ਮੌਕਾ ਦੇਣਾ ਚਾਹੀਦਾ ਨਾ। ਇਹ ਤਾਂ ਪਤਾ ਹੀ ਨਹੀਂ ਲੱਗਣ ਦਿੰਦੇ ਪਹਿਲਾਂ ਕਦੋਂ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਕਦੋਂ ਬਲਾਕ ਸੰਮਤੀ ਹੋ ਗਈ। ਪਹਿਲੇ ਹੁੰਦੀਆਂ ਨਹੀਂ ਸੀ, ਆਪਦਾ ਸਾਰਿਆਂ ਦੇ ਕਾਗਜ਼ ਰਿਜੈਕਟ ਕਰ ਦਿੰਦੇ ਸੀ।
ਕੱਲ੍ਹ ਪੋਲਿੰਗ ਬੂਥਾਂ ਦੇ ਵੀ ਤੁਸੀਂ ਗੇੜੇ ਮਾਰੇ ਆ, ਕੋਈ ਐਸੀ ਘਟਨਾ ਤਾਂ ਨਹੀਂ ਵਾਪਰੀ ਗਈ?
ਕੱਲ੍ਹ ਤਾਂ ਬੜਾ ਵਧੀਆ ਹੋਇਆ। ਲਾਲਿਆਣੇ ਜਦੋਂ ਮੈਂ ਗਿਆ ਉੱਥੇ ਵੇਖਿਆ ਵੀ ਸਾਰੀਆਂ ਪਾਰਟੀਆਂ ਨੇ ਇੱਕੋ ਬੂਥ ਲਾਇਆ ਹੋਇਆ ਸੀ, ਕਮਾਲ ਸੀ, ਵਧਾਈ ਆ ਉਹਨਾਂ ਨੂੰ ਲਾਲੇ ਵਾਲਿਆਂ ਨੂੰ।
ਇੱਕੋ ਬੂਥ ਲਾਇਆ ਸੀ।
ਔਰ ਪੰਜਾਬ ਵਾਲੇ ਸਾਰਿਆਂ ਨੂੰ ਕਹਿੰਦਾ ਯਾਰ ਇਸ ਤਰ੍ਹਾਂ ਦਾ ਭਾਈਚਾਰਾ ਬਣਾਈਏ ਆਪਾਂ।
ਠੀਕ ਹੈ।
ਬਹੁਤ ਧੰਨਵਾਦ।
ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਆਪਣੀ ਜਾਣਕਾਰੀ ਦਿੱਤੀ ਔਰ ਪਿੰਡ ਸੰਧਵਾਂ ਦੇ ਵਿੱਚ ਜੋ ਗਿਆਨੀਂ ਜ਼ੈਲ ਸਿੰਘ ਦੇ ਨਾਂ ਤੇ ਮਸ਼ਹੂਰ ਪਿੰਡ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਜੋ ਪਿਛੋਕੜ ਹੈ ਸਿਆਸਤ ਵਿੱਚ ਨਹੀਂ ਸੀ, ਮੈਂ ਵੀ ਸਿਆਸਤ ਨਹੀਂ ਸੀ ਕਰਨਾ ਚਾਹੁੰਦਾ, ਪਰ ਲੋਕਾਂ ਨੇ ਮੈਨੂੰ ਸਿਆਸਤ ਵਿੱਚ ਅੱਗੇ ਲਿਆਂਦਾ ਔਰ ਲੋਕਾਂ ਨੇ ਹੀ ਮੈਨੂੰ ਵਿਧਾਨ ਸਭਾ ਦਾ ਸਪੀਕਰ ਬਣਾਇਆ। ਮੈਂ ਰਮੇਸ਼ ਗੱਬਾ, ਆਪਣਾ ਪੰਜਾਬ ਕੇਸਰੀ ਚੈਨਲ, ਫਰੀਦਕੋਟ।